22 ਸਤਾਈ ਦੀ ਦਰਮਿਆਨੀ ਰਾਤ ਨੂੰ ਪਿੰਡ ਫਰੋਜ਼ ਰੋਲੀਆਂ ਬਜ਼ੁਰਗ ਭੱਗਾ ਸਿੰਘ ਦੇ ਘਰੇ ਲੁੱਟ ਹੋਈ ਸੀ ਉਹਨਾਂ ਦੀ ਦਲਜੀਤ ਕੌਰ ਪਤਨੀ ਕਮਲਜੀਤ ਸਿੰਘ ਇਹਨਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰਕੇ ਕੀਮਤੀ ਸਮਾਨ ਉਹ ਲੁੱਟ ਕੇ ਲੈ ਕੇ ਗਏ ਸੀ ਅੰਟਰਿਸ ਮਕਦਮਾ ਸੀਗਾ ਇਹ ਅਸੀਂ ਵਕਫ ਵਕਰੀ ਮਾਮਲਾ ਆ ਕੇ ਇਨਵੈਸਟੀਗੇਸ਼ਨ ਕੀਤੀ ਔਰ ਸੀਸੀਟੀਵੀ ਕੈਮਰਾ ਦੀ ਮਦਦ ਦੇ ਨਾਲ ਅਸੀਂ ਫੋਲੋ ਕਰਦੇ ਹੋਏ ਇਹਨਾਂ ਦੋਸ਼ੀਆਂ ਤੱਕ ਪਹੁੰਚੇ ਤਿੰਨ ਬੰਦੇ ਅਸੀਂ ਰਾਉਂਡ ਅਪ ਕਰ ਲਏ ਆ ਜਿਨ੍ਹਾਂ ਦੇ ਨਾਂ ਤਾਂ ਡੇ ਮੈਂ ਸਾਹਮਣੇ ਦੱਸਦਾ ਜੀ ਇੱਕ ਤੇ ਹੈਗਾ ਜੀ ਲਟਾ ਪਿੰਡ ਤੋਂ ਜਗਤਾਰ ਸਿੰਘ ਜੱਗਾ ਔਰ ਇੱਕ ਸਾਜਨ ਆ ਇੱਕ ਮਨੀ ਇਹਦੇ ਵਿੱਚ ਮੇਨ ਬੰਦਾ ਆ ਉਹ ਮਨੀ ਆ ਦੋ ਬੰਦੇ ਆ ਕੇ ਜਿਹੜੇ ਉਹ ਲਟਾ ਪਿੰਡ ਦੇ ਹੈਗੇ ਆ ਇੱਕ ਪਿੰਡ ਖਿਆਰਾ ਬਾਦ ਡੇਡਾ ਪਿੰਡ ਪੈਂਦਾ ਜੀ ਤੋਂ ਦੇ ਹਥਿਆਰਾਂ ਦਿੱਤੇ ਇੰਨਾ ਬੰਦਿਆਂ ਦੇ ਕੋਲੋਂ ਮਾਰੂ ਹਥਿਆਰ ਇੱਕ ਪਿਸਤਲ ਆ ਪੀਬੋਰ ਦਾ ਕੰਟਰੀ ਮੇਡ ਔਰ ਇੱਕ ਅਸੀਂ ਕੜਾ ਜਿਹੜਾ ਗੰਗਾ ਨਗਰ ਤੋਂ ਅਸੀਂ ਰਿਕਵਰ ਕਰਕੇ ਲਿਆਂਦਾ ਸਾਢੇ 6 ਟੋਲੇ ਇਹਦਾ ਵੇਟਿਆ ਇਹਦੇ ਵਿੱਚ ਜੇ ਇਹਨਾਂ ਬੰਦੇ ਹੋਰ ਹੈਗੇ ਆ ਉਹਨਾਂ ਦਾ ਨਾਮ ਅਸੀਂ ਤੁਹਾਨੂੰ ਸਾਹਮਣੇ ਜੇ ਨਹੀਂ ਰੱਖ ਸਕਦੇ ਆਉਣ ਵਾਲੇ ਸਮੇਂ ਦੇ ਵਿੱਚ ਤਫतीश ਦੇ ਵਿੱਚ ਅਸੀਂ ਦੇਖਾਂਗੇ ਕਿ ਹੋਰ ਅੱਗੇ ਕਿਹਦੇ ਕਿਹਦੇ ਨਾਮ ਆਉਂਦੇ ਆ ਜਗਦਾਰ ਜੱਗੇ ਦੇ ਜਿਹੜਾ ਲੱਟਾ ਬਿੰਡ ਤੋਂ ਹੈਗਾ ਇਸ ਤੇ ਪਰਚਾ ਹੈਗਾ ਦੁਆਰਦਾਰ ਦੇ ਵਿੱਚ ਜਿਹੜੀ ਬਲੈਰੋ ਗੱਡੀ ਵਰਤੀ ਆ ਉਹ ਵੀ ਰਿਕਵਰ ਕਰ ਲਈ ਆ ਤੇ ਹੋਰ ਵੀ ਜਿਹੜੇ ਮਾਰੂ ਹਥਿਆਰ ਇਹਨਾਂ ਦੇ ਕੋਲ ਸੀਗੇ ਉਹ ਸਾਰੇ ਸੜਕੜਾ ਸੀਗਾ ਅਸੀਂ ਰਿਕਵਰ ਕਰ ਲੈਂਦਾ ਆ ਜਿਹੜਾ ਇੱਕ ਇਹਨਾਂ ਦੀ ਚੈਨੀ ਆ ਉਹ ਵੀ ਕੋਈ ਚਾ ਪੰਜ ਚੋਲੇ ਦੀ ਦਾਸ ਤੇ ਆ ਜਿਹੜਾ ਸੈਪਾਟੀ ਸੀਗਾ ਉਹਨੂੰ ਅਸੀਂ ਅਜ ਰਾਉਂਡ ਅਪ ਕਰਕੇ ਬਦਕੌਰ ਕਬਰੀ ਕਰਾਂਗੇ